ਪਠਾਨਕੋਟ ਦੇ ਡਲਹੌਜੀ ਰੋਡ ਵਿਖੇ ਦੋ ਕਾਰਾਂ ਨੂੰ ਲੱਗੀ ਅਗ ਦੋਵੇਂ ਕਾਰਾਂ ਸੜਕੇ ਹੋਇਆ ਸਵਾ ਸਮਾਂ ਰਹਿੰਦੇ ਲੋਕਾਂ ਕਾਰ ਸਵਾਰ ਕਟਿਆ ਬਾਹਰ ਆਪਣੇ ਜਠੇਰਿਆਂ ਤੇ ਮੱਥਾ ਟੇਕਣ ਆਏ ਸੀ ਦੋਵੇਂ ਕਾਰ ਸਵਾਰ ਪਠਾਨਕੋਟ ਦੇ ਡਲਹੌਜੀ ਰੋਡ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦ ਦੋ ਕਾਰਾਂ ਅੱਗ ਲੱਗਣ ਦੀ ਵਜ੍ਹਾ ਨਾਲ ਸੜਕੇ ਸਵਾਹ ਹੋ ਗਈਆਂ ਦੱਸਦੇ ਚਲਿਏ ਕਿ ਡਲਹੌਜੀ ਰੋਡ ਵਿਖੇ ਹਰ ਸਾਲ ਦੀ ਟਰਾਈ ਸਾਲ ਵੀ ਅਰੋੜਾ ਬਰਾਦਰੀ ਦੀ ਮੈਲ ਲੱਗੀ ਹੋਈ ਸੀ ਜਿੱਥੇ ਲੋਕ ਆਪਣੇ ਦੇਵਤਿਆਂ ਦੇ ਮੱਥਾ ਟੇਕਣ ਪਹੁੰਚੇ ਹੋਏ ਸਨ ਜਦ ਇਹਨਾਂ ਦੋਹਾਂ ਕਾਰਾਂ ਨੂੰ ਅੱਗ ਲੱਗ ਅਤੇ ਇਹਨਾਂ ਕਾਰਾਂ ਵਿੱਚੋਂ ਕਰ ਅਜਿਹੀ ਸੀ ਜਿਸ ਅੱਗ ਲਗਨ ਮੌਕੇ ਕਰ ਸਵਾਰ ਕਾਰ ਵਿੱਚ ਬੈਠਿਆ ਹੋਇਆ ਸੀ ਅਤੇ ਹਲਕੀ ਅੱਗ ਵੱਡੀ ਅੱਗ 'ਚ ਤਬਦੀਲ ਹੁੰਦਾ ਵੇਖ ਲੋਕਾਂ ਕਰ ਸਵਾਰ ਨੂੰ ਹੇਠਾਂ ਉਤਰਨ ਲਈ ਕਿਹਾ ਅਤੇ ਦੋਹੇ ਕਾਰਾਂ ਸੜਕੇ ਕਾਰੀ ਦਿੰਦੇ ਹੋਏ ਕਾਰ ਮਾਲਕ ਨੇ ਦੱਸਿਆ ਕਿ ਕੀ ਉਹ ਜਲੰਧਰ ਤੋਂ ਆਪਣੇ ਦੇਵਤਿਆਂ ਦੇ ਮੱਥਾ ਟੇਕਣ ਲਈ ਆਏ ਹੋਏ ਸਨ ਜਦ ਇਹ ਹਾਦਸਾ ਵਾਪਰਿਆ ਸਰ ਮੈਂ ਰਿੰਕੂ ਮੇਰਾ ਨਾਮ ਰਿੰਕੂ ਹੈ ਜੀ ਜਲੰਧਰ ਤੋਂ ਆਏ ਸੀ ਜੀ ਮੱਥਾ ਟੇਕਣ ਵਾਸਤੇ ਆਏ ਸੀ ਤੇ ਗੱਡੀ ਛਾਵੇਂ ਖੜੀ ਕੀਤੀ ਸੀ ਮੈਂ ਕਿ ਚਲੋ ਧੁੱਪੇ ਗਰਮ ਨਾ ਹੋ ਜਾਏ ਤਾਂ ਥੋੜੀ देर ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ ਤੇ ਪਿੱਛੋਂ ਭਾਜੀ ਬਲਾਨ ਆਏ ਕਿ ਗੱਡੀ ਦੇ ਟਾਇਰਾਂ ਨੂੰ ਅਗ ਲਾ ਕੇ ਜਿੰਨੇ ਦਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ ਤੇ ਸੈਲਫ ਮਾਰਨ ਦੀ ਕੋ ਫਿਰ ਭਾਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ ਚੋਂ ਕਿ ਬਾਹਰ ਆ ਜੋ ਕਾफी ਜ਼ਿਆਦਾ ਅੱਗ ਲੱਗ ਚੁੱਕੀ ਐ ਫਿਰ ਦੇਖਦੇ-ਦੇਖਦੇ ਸਾਰੀ ਗੱਡੀ ਚੱਲ ਗਈ ਜੀ ਸਰ ਕੀ ਮੰਗੀ ਹੈਗੀ ਆਪਣੀ ਮੰਗੀ ਮੈਂ ਤਾਂ ਇੰਸ਼ੋਰੈਂਸ ਇੱਕ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ ਬਾਕੀ ਜੋ ਹੋਏਗਾ ਜੀ ਦੇਖਾਂਗੇ ਕਿਹੜੀ ਗੱਡੀ ਸੀ ਜੀ ਟਾਟਾ ਐਲਟਰੋਜ਼ ਐ ਜੀ 2022 ਮਾਡਲ ਦਸੰਬਰ ਇਹ ਫਾਇਰ ਬ੍ਰਿਗੇਡ ਮੁਕੇ ਤੇ ਪਹੁੰਚੀ ਸੀ ਹਾਂਜੀ ਫੋਨ ਕੀਤਾ ਸੀ 10 ਮਿੰਟ ਹੋ ਗਏ ਸੀ ਕਿਉਂਕਿ ਕਿਸੇ ਘਰ ਚ ਅੱਗ ਲੱਗੀ ਸੀ ਪਹਿਲਾਂ ਉੱਥੇ ਉਹ ਬੀਜੀ ਸੀ ਓਨੀ ਦੇਰ ਨੂੰ ਆ ਗਏ ਸੀ ਕਾਰਨ ਪਤਾ ਚੱਲੇ ਤੁਹਾਨੂੰ ਨਹੀਂ ਸਰ ਬਾਤ ਹੋਈ ਹੈ ਮਨੋਵਰ لال ਜੀ ਸੇਵਾਦਾਰ ਆਥੋਂ ਦੇ ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ ਸਮਝ ਨਹੀਂ ਲੱਗੀ ਕਿਸ ਤਰ੍ਹਾਂ ਅੱਗ ਲੱਗ ਗਈ ਉੱਥੇ ਸਾਰਿਆਂ ਦਾ ਚੱਲ ਦੋ ਤਿੰਨ ਗੱਡੀਆਂ ਸੀ ਚਾਰ ਗੱਡੀਆਂ ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ 15 20 ਮਿੰਟ ਅੱਧੇ ਘੰਟੇ ਬਾਅਦ ਆਈਆਂ ਉਸ ਵੇਲੇ ਕੱਤੀ ਗੱਡੀਆਂ ਨਹੀਂ ਸਾਡੇ ਕੋਲ ਤੇ ਅੱਧੇ ਘੰਟੇ ਬਾਅਦ ਆਖੋ ਜੀ ਉੱਥੇ ਜੀ ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਰਹੇ ਸੀ ਸਾਰੇ ਦੇਖਣ ਦੇ ਇੱਥੇ ਜਿਹੜੀ ਅੱਗ ਲੱਗੀ ਹੈ ਇਹ ਜਗ੍ਹਾ ਕਿੱਥੇ ਹੈਗੀ ਹੈ ਇਹ ਰੋਡ 1 ਸੇ ਇੰਪਰੂਵਮੈਂਟ ਟਰਸਟ ਦੀ ਜਿਹੜੀ ਕਲੋਨੀ ਹੈਗੀ ਆ ਉਹਦੇ ਵਿੱਚ ਹੈਗੀ ਆ ਰੋਡ 1 ਸਵਾਰੀ ਜਗ੍ਹਾ ਹੈਗੀ ਆ ਪੁਰਾਣੀ ਕਚੈਰੀ ਦੇ ਬਿਲਕੁਲ ਸਾਹਮਣੇ ਜਿਹਨਾਂ ਦੀਆਂ ਗੱਡੀਆਂ ਹੈਗੀਆਂ ਉਹ ਕਿੱਥੋਂ ਆ ਪਏ ਇੱਕ ਤੇ ਲੋਕਲ ਹੀ ਸੀ ਇੱਥੋਂ ਦੇ ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ ਦੂਸਰਾ ਇੱਕ ਸੈਨ ਕਟ ਦੇ ਸੀਗਾ ਇੱਕ ਲੋਕਲ ਸੀਗਾ ਤੇ ਇੱਕ ਇੱਥੇ ਮੰਦਿਰ ਮੱਥਾ ਟੇਕਣ ਆਏ ਦੇ ਸੀ ਉਹਨਾਂ ਨੇ ਗੱਡੀ ਉੱਥ ਮੰਗਿਆ ਹੈ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ ਜਿਹੜੇ ਇਹਨਾਂ ਦੇ ਨੁਕਸਾਨ ਹੋਇਆ ਇਹਨਾਂ ਦਾ ਪੂਰਾ ਕੀਤਾ ਜਾਏ। ਬਾਕੀ ਠੀਕ ਹੈ। ਕੁਝ ਕਾਰਨਾਂ ਦਾ ਪਤਾ ਲੱਗਿਆ ਕਿ ਆ ਕੋਈ ਕਾਰਨ ਆਪ ਗਰਮੀ ਦੇ ਨਾਲ ਅਲੱਗ ਲੱਗੀ ਸੀ ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ। ਗੱਡੀਆਂ ਤੋਂ ਇਲਾਵਾ ਕਿਸੇ ਹੋਰ ਦਾ ਨਹੀਂ ਬਚਾਅ ਹੋ ਗਿਆ ਜੀ ਗੱਡੀ ਦੇ ਵਿੱਚ ਬੈਠੇ ਦੇ ਸੀ ਇਹਨਾਂ ਨੂੰ ਆਵਾਜ਼ ਮਾਰ ਕੇ ਜਿਹੜਾ ਬੰਦਾ ਬਾਹਰ ਕਢਾਇਆ ਤੇ ਬਚਾਉ ਗਿਆ ਨਹੀਂ ਤੇ ਅੰਦਰ ਲੌਕ ਹੋ ਜਾਨੀ ਸੀ ਗੱਡੀ ਦੀ।